ਤੇ ਆਪਾਂ ਇਹ ਪਤੰਗ ਪਾੜ ਦਿੰਨੇ ਆ, ਕਿਉਂਕਿ ਨਾ ਆਪਾਂ ਇਹ ਲੁੱਟੇ ਆ, ਘਰੇ ਡਿੱਗ ਪੈਂਦੇ ਆ, ਨਾ ਆਪਾਂ ਕਿਸੇ ਜਵਾਕ ਨੂੰ ਦਈਏ। ਤੇ ਆਪਾਂ ਇਹ hello Dosto, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਅੱਜ ਆਪਾਂ ਗੱਲ ਕਰਦੇ ਹਾਂ ਪਤੰਗਾਂ ਦੀ। ਆਹ ਦੇਖੋ, ਇਹ ਆਪਣੇ ਘਰੇ ਡਿੱਗਦੇ ਰਹਿੰਦੇ ਆ। ਤੇ ਇੱਕ ਆਹ ਦੇਖੋ ਲਿਖਿਆ ਹੋਇਆ ਕਿਸਨਾ, ਇਹ ਫੋਟੋ ਕਾਹਤੋਂ ਲਾਉਂਦੇ ਹੋ ਤੁਸੀਂ? ਹਿੰਦੂ ਭਰਾਵਾਂ ਨੂੰ ਬੇਨਤੀ ਯਾਰ ਵੀ ਮਾੜਾ ਮੋਟਾ ਤਾਂ ਯਾਰ ਇਹਨਾਂ ਤੇ ਚੂੜੀ ਟਾਈਟ ਰੱਖੋ। ਆਹ ਹੁਣ ਫੋਟੋ ਛਾਪਤੀ, ਗਲਤ ਗੱਲ ਆ ਯਾਰ। ਇੱਕ ਜਦੋਂ ਆਪਾਂ ਪਤੰਗ ਉਡਾਉਂਦੇ ਆ ਨਾ, ਆਪਾਂ ਪਤੰਗ ਨਹੀਂ ਉਡਾਇਆ ਵੀ ਕਦੇ, ਠੀਕ ਆ, ਕਦੇ ਵੀ। ਪਹਿਲਾਂ ਉਡਾਈ ਗਏ, ਉਡਾਈ ਗਏ, ਹੁਣ ਆਪਾਂ ਕਦੇ ਵੀ ਪਤੰਗ ਨਹੀਂ। ਮੈਨੂੰ ਲੱਗਦਾ ਬਹੁਤ ਬਸੰਤਾਂ ਹੋ ਗਈਆਂ ਹੋਣਗੀਆਂ ਹੁਣ ਤਾਂ। ਪਾਪ ਆ ਯਾਰ ਇਹ ਨਾ। 2013-14 ਦੀ ਗੱਲ ਹੋਊਗੀ, ਬਗਲਾ ਲਮਕਿਆ ਪਿਆ ਸੀ ਨਿੰਮ 'ਚ ਤਾਂ, ਤੇ ਉਹ ਅਸੀਂ ਲਾਹਿਆ ਅੱਧੀ ਦਿਹਾੜੀ 'ਚ ਸੀਗਾ ਤਾਂ ਜਮਾ ਟੌਪ ਤੇ। ਤੇ ਜਦੋਂ ਉਹਨੂੰ ਥੱਲੇ ਲਾਹਿਆ, ਸਾਰੀ ਉਹਦੀ ਲੱਤ ਛਿੱਲੀ ਵੀ, ਪਾਣੀ ਪੂਣੀ ਪਿਆ, ਚਲੋ ਠੀਕ ਆ, ਉੱਡ ਗਿਆ। ਪਰ ਉੱਥੇ ਫਸਾਉਣ ਦਾ ਕਾਰਨ ਕੌਣ ਬਣਿਆ ਸੀ ਉਹਨੂੰ ਉੱਥੇ? ਆਪਾਂ। ਤੇ ਪਤੰਗ ਤਾਂ ਆਪਾਂ ਉਡਾਉਂਦੇ ਆ ਨਾ। ਇੱਕ ਬੇਜ਼ਬਾਨ ਨੇ ਯਾਰ ਉੱਡਣਾ ਵੀ ਹੈ। ਬਸੰਤ ਵਾਲੇ ਦਿਨ ਇੰਨੇ ਪਤੰਗ ਹੁੰਦੇ ਆ, ਜੇ ਉਹ ਨਾ ਉੱਡੂਗਾ ਤਾਂ ਬੱਚੇ ਮਰਨਗੇ। ਕਿਉਂ ਉਹਨੇ ਚੋਗਾ ਚੁੱਕ ਕੇ ਲਿਆ ਕੇ ਬੱਚਿਆਂ ਨੂੰ ਦੇਣੀ ਹੈ। ਜੇ ਉਹ ਚੁਗਣ ਜਾ ਵੜਿਆ ਬਾਹਰ, ਆਪਣੀ ਡੋਰ 'ਚ ਫਸ ਗਿਆ ਕਬੂਤਰ ਜਾਂ ਜਾਨਵਰ ਕੋਈ ਵੀ ਲਾ ਲਓ ਤੁਸੀਂ, ਉਹ ਨਾਲ ਨਾਲੇ ਉਹ ਵੀ ਮਰੂ, ਨਾਲ ਉਹਦੇ ਬੱਚੇ ਵੀ ਮਰਨਗੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਜਿਹੜੇ ਆਲ੍ਹਣਿਆਂ 'ਚ ਬੈਠੇ ਆ, ਠੀਕ ਹੈ। ਮਾਂ ਪਿਓ ਤਾਂ ਜਾਊਗਾ ਹੀ ਹੁਣ ਦਾਣੇ ਲੈਣ ਉੱਦੇ। ਤੇ ਤੁਹਾਨੂੰ ਪਤਾ ਗੁੱਛਾ ਕਿਤੇ ਪਿਆ ਹੁੰਦਾ, ਗੁੱਛਾ ਕਿਤੇ ਪਿਆ ਹੁੰਦਾ, ਉਹ ਲੱਤਾਂ 'ਚ ਫਸ ਜਾਂਦਾ ਉਹਨਾਂ ਦੇ, ਚੱਲ ਵੀ ਉੱਥੇ ਉਹਨਾਂ ਨੇ ਖਤਮ। ਅੱਵਲ ਤਾਂ ਉੱਡਦੇ ਜਾਂਦੇ ਹੀ ਵੱਢੇ ਜਾਂਦੇ, ਅੱਧੇ ਤਾਂ ਫਰਾਂ 'ਚ ਡੋਰ ਪੈ ਗਈ, ਵੱਢਿਆ ਗਿਆ। ਫੇਰ ਆਪਣੇ ਘਰੇ ਨੁਕਸਾਨ ਹੁੰਦਾ ਕੱਲ੍ਹ ਨੂੰ। ਅਸੀਂ ਤਾਂ ਭਈ ਕੁਛ ਵੀ ਨਹੀਂ ਕੀਤਾ ਪਾਪ ਅੱਜ ਤੀਕਰ ਨਾ ਵੀ ਤੇਰੇ ਬਾਈ ਨੇ ਤਾਂ ਕੁਛ ਵੀ ਨਹੀਂ ਕੀਤਾ। ਮੁੜ ਕੇ ਬੁੜੀਆਂ ਐਂ ਕਹਿੰਦੀਆਂ, ਨਾ ਨਾ ਨਾ, ਕਦੇ ਭਈ ਕਿਸੇ ਨੂੰ ਮਾੜਾ ਨਹੀਂ ਕਿਹਾ ਅਸੀਂ, ਕਦੇ ਮਾੜਾ ਕੀਤਾ ਨਹੀਂ। ਮਾੜਾ ਤੁਹਾਡੇ ਜਵਾਕ ਕਰਦੇ ਆ ਬਹੁਤ ਜ਼ਿਆਦਾ, ਜਦੋਂ ਪਤੰਗ ਉਡਾਉਂਦੇ ਆ ਉਹਨਾਂ ਤੋਂ ਮਾੜਾ ਹੋ ਜਾਂਦਾ। ਇੱਕ ਤਾਂ ਮਾੜਾ ਕਰਨਾ, ਇੱਕ ਹੋਣਾ। ਉਹ ਮਾੜਾ ਕਰਦੇ ਆ, ਇੱਕ ਮਾੜਾ ਹੋਣਾ ਉਹ ਪਾਪ ਨਹੀਂ। ਜਿਵੇਂ ਹੁਣ ਤੁਰੇ ਜਾਂਦੇ, ਠੀਕ ਆ, ਆਪਾਂ ਤੁਰਨਾ ਵੀ ਹੈ, ਕੀੜੀ ਤੇ ਪੈਰ ਰੱਖਿਆ ਗਿਆ, ਠੀਕ ਹੈ। ਇੱਕ ਆਪਾਂ ਨੂੰ ਪਤਾ ਯਾਰ ਵੀ ਇਹਦੇ ਨਾਲ ਕਬੂਤਰ ਮਰਨਗੇ, ਫਿਰ ਉਹ ਨਾ ਗਲੇ ਡੋਰ ਸਾਲ ਵਾਂਗੂ ਪਲਾਸਟਿਕ, ਉਹ ਓਨੇ ਚਿਰ ਜਾਨਵਰ ਹੀ ਮਰੀ ਜਾਂਦੀ ਹੈ ਫਿਰ ਉਹ।
ਗਲਤ ਹੈ ਬਈ। ਇਹੀ ਆਪਾਂ ਵੀਡੀਓ ਤਾਂ ਪਾਈ ਹੈ, ਇਹਨੂੰ ਸ਼ੇਅਰ ਜ਼ਰੂਰ ਕਰਿਓ ਵੀ ਬਸੰਤ 'ਤੇ ਪਤੰਗ ਬਹੁਤ ਘੱਟ ਉਡਾਇਓ। ਚਲੋ ਊਂ ਤਾਂ ਜੇ ਆਪਾਂ ਉਡਾਉਂਦੇ ਹਾਂ ਪਤੰਗ, ਉਡਾਉਣਾ ਤਾਂ ਊਂ ਵੀ ਨਹੀਂ ਚਾਹੀਦਾ, ਕਿਉਂਕਿ ਡੋਰ ਤਾਂ ਆਖਰ ਟੁੱਟ ਕੇ ਪਤੰਗ ਜਾਊਗੀ ਕਿਤੇ ਨਾ ਕਿਤੇ। ਤੇ ਬਸੰਤ ਵਾਲੇ ਦਿਨ ਆਏ ਆ, ਉਹਦੇ ਵਾਲੇ ਮਰਦੇ, ਉਹਦੇ ਡੋਰਾਂ ਵਾਲੀਆਂ ਹੋ ਜਾਂਦੀਆਂ, ਫਿਰ ਲੰਘੂ ਕਿੱਥੋਂ ਦੀ? ਫਿਰ ਬੰਦਿਆਂ ਦੇ ਵੀ ਪੈ ਜਾਂਦੀਆਂ ਗਲਾਂ 'ਚ ਯਾਰ। ਇੱਕ ਗੱਲ ਹੋਰ ਆ, ਹੁਣ ਤਾਂ ਮੈਂ ਦੇਖਿਆ ਇੱਥੇ ਭਈਏ ਹੀ ਫਿਰਦੇ ਹੁੰਦੇ ਆ ਲੁੱਟਦੇ ਪਤੰਗ, ਭਈਆਂ ਦੇ ਜਵਾਕ। ਭੈ ਮੰਨੇਗਾ ਨਹੀਂ ਬਈ, ਅੱਗੇ ਆਪਣੇ ਸਾਡੇ ਟਾਈਮ ਨਾ ਅੱਠ ਅੱਠ ਜਣੇ ਅਸੀਂ ਹੁੰਦੇ ਸੀਗੇ, ਤੇ ਹੁਣ ਬਈ ਇਹ ਅੱਠ ਅੱਠ ਜਣੇ ਇਹ ਇੱਥੇ ਲੁੱਟਣ 'ਚ। ਕਿਉਂ ਆਪਣੇ ਵਾਲੇ ਬਾਹਰ ਚਲੇ ਗਏ, ਉਹ ਜਵਾਕ ਆ ਉਹ ਰਿਗਲ ਬਣਾ ਤੇ ਖਵਾ ਖਵਾ, ਡੇਲੀ ਬਰਗਰ ਖਾਣਾ ਉਹਨੇ, ਇੱਕ ਤਾਂ ਖਾਣਾ ਹੀ ਆ ਕੋਈ ਵੀ ਚੀਜ਼ ਆ, ਕੁਰਕੁਰੇ। ਭਈਏ ਨਹੀਂ ਇਹ ਕੰਮ ਖਾਂਦੇ ਹੋਣਗੇ, ਚੱਲ ਠੀਕ ਆ, ਉਹ ਜੋ ਪ੍ਰੈਕਟਿਸ ਬਾਹਰ ਜੰਗਲੀ ਹੋਏ ਵੇ ਆ ਤਾਂ ਯਾਰ ਬਾਹਰ ਛੱਡੇ ਵੇ ਆ, ਆਪਾਂ ਬਾਹਰ ਜਾਣ ਨਹੀਂ ਦਿੰਦੇ ਜਵਾਕ ਨੂੰ। ਰੋਡਾਂ 'ਤੇ ਫਿਰਦੇ ਆ ਉਹ ਭੱਜਦੇ, ਜਿਵੇਂ ਅਸੀਂ ਭੱਜੇ ਹੋਏ ਆ ਪਹਿਲਾਂ, ਠੀਕ ਹੈ। ਤੇ ਤੁਸੀਂ ਐਂ ਦੇਖ ਲਓ, ਅੱਜ ਆਪਣਾ ਜਵਾਕ ਘਰੋਂ ਬਾਹਰ ਨਹੀਂ ਨਿਕਲਦਾ, ਖੁਰਾਕ ਖਾਣੀ ਦੁੱਗਣੀ, ਘਰੇ ਬੈਠੇ ਰਹਿਣਾ, ਤੇ ਚਿੜਾਪਣ ਖਤਮ ਹੈ। ਦੇਖ ਲਿਓ ਤੁਸੀਂ ਕਿਤੇ ਵੀ ਮਜ਼ਬੂਤ ਬੱਚਾ ਜਾਂ ਕੋਈ ਵੀ, ਪਹਿਲਾਂ ਹੁਣ ਭੱਜਦੇ ਆ, ਇੱਥੋਂ ਲਾਉਂਦੇ ਆ ਜਦੋਂ ਦੌੜ, ਐ ਨਹੀਂ ਪਤਾ ਆਥਣ ਤੱਕਰ ਕਿੰਨੇ ਪਤੰਗਾਂ ਪਿੱਛੇ ਕਿੰਨੀ ਰੇਸ ਹੋ ਜਾਂਦੀ ਹੈ। ਮੈਂ ਤਾਂ ਇਹ ਤੁਸੀਂ ਨਾ ਕਦੇ ਵੀ ਦੇਖਿਓ, ਜੇ ਕਿੰਨੂ ਲੱਗੇ ਵੇ ਆ ਜਾਂ ਕਿਸੇ ਦੇ ਅਮਰੂਦ ਲੱਗੇ ਵੇ ਆ। ਸਾਡੇ ਹੁਣ ਇੱਥੇ ਕਿੰਨੂਆਂ ਦਾ ਬੂਟਾ ਲੱਗਿਆ ਵਾ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ, ਵੀਡੀਓ ਪਾਊਂਗਾ। ਬਈ ਭਈਏ ਦੇ ਜਿਹੜੇ ਜਵਾਕ ਆ ਇੱਥੇ ਕਿਰਾਏ 'ਤੇ ਪ੍ਰਵਾਸੀ ਇੱਥੇ ਰਹਿੰਦੇ ਆ, ਉਹਨਾਂ ਦੇ ਜਵਾਕ ਤਾਂ ਆਹ ਲਮਕ ਲਮਕ ਕੇ ਕਿੰਨੂ ਤੋੜ ਤੋੜ ਕੇ ਲੈ ਗਏ, ਠੀਕ ਹੈ। ਜਵਾਕ ਚੱਲ ਉਹਨੂੰ ਲੱਗੇ ਬਹੁਤ ਆ, ਫਰਕ ਕੋਈ ਪੈਂਦਾ ਨਹੀਂ, ਪਰ ਗੱਲ ਤਾਂ ਇਹ ਹੈ ਨਾ ਵੀ ਆਪਣਾ ਨਹੀਂ ਤੋੜ ਸਕਦਾ ਕਿੰਨੂ ਉੱਥੋਂ। ਅਗਲਾ ਭੱਜਦੇ ਫਿਰਦੇ ਆ, ਆਪਣੇ ਹੋ ਗਏ ਰਿਗਲ। ਮੈਂ ਸਾਰਿਆਂ ਨੂੰ ਤਾਂ ਨਹੀਂ ਕਹਿੰਦਾ, ਚਲੋ ਠੀਕ ਹੈ, ਵਿੱਚ ਹੋਣਗੇ ਕਈ ਜਿਹੜੇ, ਮੈਨੂੰ ਇੰਨਾ ਪਤਾ ਆਪਣੇ ਡੇਲੀ ਬਰਗਰ, ਠੀਕ ਹੈ, ਖੁਰਾਕ ਬਾਹਲੀ ਖਾਣੀ ਹੈ, ਕਰਨਾ ਘੱਟ ਹੈ। ਹੁਣ ਆਹ ਪਤੰਗ ਹੈ, ਫੋਟੋ ਲਾਈ ਹੋਈ ਹੈ, ਆਹ ਦੇਖੋ, ਇਹ ਆਪਾਂ ਨਹੀਂ ਉਡਾਏ। ਇਹਨਾਂ ਦਾ ਕੰਮ ਕੀ ਆ? ਮਾਰਨਾ। ਜਿਹਨੂੰ ਮਰਜ਼ੀ ਮਾਰਨਾ ਪਤੰਗਾਂ ਨੇ ਤਾਂ ਬਈ। ਆਪਾਂ ਪੈਸੇ ਲਾ ਕੇ ਪਾਪ ਕਰਦੇ ਆਂ। ਲੋਕ ਫ੍ਰੀ 'ਚ ਨਹੀਂ ਨਾ ਪਾਪ ਕਰਦੇ, ਪੈਸੇ ਲਾ ਕੇ ਪਾਪ ਹੈ ਇਹ। ਪਹਿਲਾਂ ਤਾਂ ਖਰੀਦਣਾ ਇਹਨੂੰ ਪਤੰਗ ਨੂੰ, ਫਿਰ ਉਡਾਉਣਾ, ਫਿਰ ਹੱਤਿਆ ਕਰਨੀ। ਉਹਨਾਂ ਲਈ ਤਾਂ ਇਹ ਫਾਂਸੀ ਦਾ ਫੰਦਾ ਹੈ, ਕਬੂਤਰਾਂ ਲਈ, ਜਾਨਵਰਾਂ ਲਈ ਪਤੰਗ। ਆਪਣਾ ਮਨੋਰੰਜਨ ਹੈ। ਕਿਸੇ ਹੋਰ ਤਰੀਕੇ ਨਾਲ ਵੀ ਆਪਾਂ ਯਾਰ ਇਹਨੂੰ ਮਨਾ ਸਕਦੇ ਹਾਂ ਤਿਉਹਾਰ ਨੂੰ। ਤੇ ਜੇ ਇਹਦਾ ਭਰਾਵੋ ਗਲਤ ਕਿਹਾ ਗਿਆ ਹੋਇਆ ਤਾਂ ਮਾਫ ਕਰ ਦਿਓ। ਤੇ ਵੀਡੀਓ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਤੇ ਚਲੋ ਬਸ ਇਹੀ ਗੱਲ ਕਰਨੀ ਸੀ। ਓਕੇ ਜੀ, ਧੰਨਵਾਦ, ਸਤਿ ਸ੍ਰੀ ਅਕਾਲ। ਤੇ ਆਪਾਂ ਇਹ ਪਤੰਗ ਪਾੜ ਦਿੰਨੇ ਆ, ਕਿਉਂਕਿ ਨਾ ਆਪਾਂ ਇਹ ਲੁੱਟੇ ਆ, ਘਰੇ ਡਿੱਗ ਪੈਂਦੇ ਆ, ਨਾ ਆਪਾਂ ਕਿਸੇ ਜਵਾਕ ਨੂੰ ਦਈਏ। ਤੇ ਆਪਾਂ ਇਹ ਪਾੜ ਦਿੰਨੇ ਆ ਬਈ। ਆਪਣਾ ਇੱਧਰੋਂ ਘਰ ਹੈ, ਘਰੇ ਆ ਜਾਂਦੇ ਆ। ਤੇ ਆਹ ਆਪਾਂ ਦੇ ਦਾਂਗੇ ਕਿਸੇ ਨੂੰ ਪਤੰਗ, ਠੀਕ ਹੈ। ਆਹ ਪਾੜ ਦਿੰਨੇ ਆ ਬਾਕੀ। ਇਹ ਪਤੰਗ ਆ ਜਿਹੜਾ, ਇਹ ਆਪਾਂ ਦੇ ਦਾਂਗੇ। ਕਿਸੇ ਜਵਾਕ ਨੂੰ ਦੇ ਦਾਂਗੇ ਇਹ ਪਤੰਗ। ਓਕੇ ਜੀ।